ਰੇਪੂ ਵੀ ਜਾਣੇ ਆ। ਬਾਕੀ ਵੀ ਆ ਜਾਂਦੇ ਸਿਕਰੀ ਸਾਹਿਬ ਤੇ ਜੰਗ ਪੱਪੀ ਸਾਹਿਬ ਦੇ। ਮੈਂ ਵਿਪਨ ਸੱਗੜ ਐਡਵੋਕੇਟ ਮੈਂ ਪ੍ਰੈਜ਼ੀਡੈਂਟ ਦੀ ਪੋਸਟ ਲਈ ਕੰਟੈਸਟ ਕਰ ਰਿਹਾ ਜੀ। ਤੇ ਮੈਂ ਇੱਥੇ ਬਤੌਰ ਵਕੀਲ 2007 ਇੱਥੇ ਐਨਰੋਲਡ ਐ ਜੀ। ਤੇ ਮੇਰਾ ਚੈਂਬਰ 720 ਹੈ ਜੀ ਤੇ ਮੈਨੂੰ ਤਕਰੀਬਨ 18 ਸਾਲ ਹੋ ਗਏ ਐ ਜੀ ਇੱਥੇ ਪ੍ਰੈਕਟਿਸ ਕਰਦੇ ਨੇ। ਤੇ ਮੈਂ 2015 ਦੇ ਵਿੱਚ ਵੀ ਇੱਥੇ ਵਾਈਸ ਪ੍ਰਧਾਨ ਰਿਹਾ ਐ ਜੀ ਤੇ ਉਸ ਟਾਈਮ ਬਹੁਤ ਕੰਮ ਕੀਤਾ ਮੈਨੂੰ ਲੋਕਾਂ ਦਾ ਪਿਆਰ ਮਿਲਿਆ ਫਿਰ ਉਸ ਤੋਂ ਬਾਅਦ ਮੈਂ 2021 ਚ ਪ੍ਰੈਜ਼ੀਡੈਂਟ ਦੀ ਪੋਸਟ ਕੰਟੈਸਟ ਕੀਤੀ ਜੀ ਤੇ ਮੈਂ 160 7 ਉਹ ਐਗਜ਼ੈਕਟਲੀ ਯਾਦ ਨਹੀਂ ਪਰ ਉਸ ਵੋਟਾਂ ਤੋਂ ਮੈਂ ਰਹਿ ਗਿਆ ਸੀ ਕਈ ਪਰ ਲੋਕਾਂ ਨੇ ਪਿਆਰ ਬਹੁਤ ਦਿੱਤਾ ਇਹ ਮੈਨੂੰ 650 650 ਵੋਟ ਪਈ ਸੀ ਉਸ ਟਾਈਮ ਤੇ ਉਹ ਪਿਆਰ ਤੇ ਜਜ਼ਬੇ ਨੇ ਮੈਨੂੰ ਦੁਬਾਰਾ ਤੋਂ ਫੇਰ ਵੀ ਦਿੱਤਾ ਜਿਹੜਾ ਇਹਨਾਂ ਦਿੱਤਾ ਹੈ ਜੀ ਮੈਂ ਦੁਬਾਰਾ ਤੋਂ ਇੱਕ ਵਿਜ਼ਨ ਲੈ ਕੇ ਆਵਾਂ ਕਚਹਿਰੀ ਦੇ ਵਿੱਚ ਤੇ ਅੱਜ ਮੈਂ ਫੇਰ ਦੁਬਾਰਾ ਇਸ ਕਚਹਿਰੀ ਦੇ ਲੋਕਾਂ ਦੇ ਸਾਹਮਣੇ ਆਇਆ ਜੀ ਵਕੀਲ ਭਰਾਵਾ ਦੇ ਸਾਹਮਣੇ ਆਇਆ ਜੀ ਤੇ ਮੈਂ ਇਹ ਕੰਮ ਕਰੂੰਗਾ ਕਿ ਉਹ ਵਿਜ਼ਨ ਮੈਂ ਪ੍ਰਸਤੁਤ ਕੀਤਾ ਸਾਹਮਣੇ ਲੋਕਾਂ ਦੇ ਜੀ ਪੇਸ਼ ਕੀਤਾ ਹੈ ਤੇ ਮੈਨੂੰ ਉਮੀਦ ਹੈ ਜੀ ਮੈਨੂੰ ਹੰਗਾਰਾ ਜੋ ਮਿਲ ਰਿਹਾ ਤੇ ਜੇਤਕੇ ਮੈਂ ਲੋਕਾਂ ਲਈ ਪੂਰਾ ਕੰਮ ਕਰੂੰਗਾ ਜੀ ਅੱਛਾ ਸਰ ਇਲੈਕਸ਼ਨ ਕਿਦੋਂ ਹੋ ਰਿਹਾ ਤੇ ਕਿਹੜੀ ਲੱਛਾ ਇਹ ਇਲੈਕਸ਼ਨ ਸਾਡੇ ਪੰਜਾਬ ਐਂਡ ਹਰਿਆਣਾ ਦੇ ਵਿੱਚ ਸਾਰੇ ਸਾਰੀ 12 ਦੇ ਵਿੱਚ 28 ਤਰੀਕ ਨੂੰ ਇਲੈਕਸ਼ਨ ਹੁੰਦੇ ਆ ਜੀ ਤੇ 28 ਫਰਵਰੀ ਦੇ ਇਲੈਕਸ਼ਨ ਨੇ ਜੀ ਸਾਰੇ 올 ਓਵਰ ਪੰਜਾਬ ਤੇ ਹਰਿਆਣਾ ਦੇ ਵਿੱਚ ਇੱਕ ਦਿਨ ਹੀ ਪ੍ਰਧਾਨ ਯਾ ਐਗਜ਼ੀਕਟਿਵ ਚੁਣੀ ਜਾਊਗੀ ਜੀ ਤੇ ਸਾਡੇ ਇੱਥੇ ਵੀ 28 ਨੂੰ ਹੀ ਇਲੈਕਸ਼ਨ ਨੇ ਜੀ ਅੱਛਾ ਸਰ ਜੇ ਮੁੱਦਿਆਂ ਦੀ ਗੱਲ ਕਰੀਏ ਕਿਹੜੇ ਕਿਹੜੇ ਮੁੱਦੇ ਹੋਣਗੇ ਪਹਿਲੇ ਤਾਂ ਕਿਉਂਕਿ ਕਾਫੀ ਜਿਹੜਾ ਵਕੀਲ ਪਾਈਚਾਰਾ ਧਰਨਾ ਪ੍ਰਦਰਸ਼ਨ ਵੀ ਕਰਦਾ ਆ ਰਹੇ ਨਈ ਧਰਨਾ ਪ੍ਰਦਰਸ਼ਨ ਦੀ ਸਾਡੀ ਮਜਬੂਰੀ ਹੁੰਦੀ ਹੈ ਜੀ ਕੋਈ ਸਾਡਾ ਸ਼ੌਕ ਨਹੀਂ ਹੈ ਜੀ ਕਿਉਂਕਿ ਸਾਡੇ ਬੜੇ ਲਿਮਟਿਡ ਜੇ ਰਿਸੋਰਸ ਨੇ ਜੀ ਅਸੀਂ ਉਹ ਰਿਸੋਰਸਾਂ ਦੇ ਵਿੱਚ ਹੀ ਪੂਰਤੀ ਕਰਨੀ ਹੈ ਜੀ ਕਿਸੇ ਨੂੰ ਵੀ 80% ਲੋਕਾਂ ਨੂੰ ਜੇ ਕੰਮ ਪੈਂਦਾ ਤਾਂ ਜਾਂ ਤਾਂ ਡਾਕਟਰ ਕੋਲ ਆਉਂਦੇ ਆ ਵਕੀਲ ਕੋਲ ਆਉਂਦੇ ਆ ਜੀ ਤੇ ਸਾਡੇ ਕੋਲ ਜੇ ਆਉਂਦੇ ਸਾਡੇ ਕੋਲ ਜੇ ਇੱਥੇ ਸਹੂਲਤਾਂ ਹੀ ਨਹੀਂ ਹੈਗੀਆਂ ਤੇ ਅਸੀਂ ਉਹਨਾਂ ਦਾ ਕੀ ਕਰਾਂਗੇ ਸਾਨੂੰ ਸਹੂਲਤ ਵੀ ਚਾਹੀਦੀ ਹੈ ਜੀ ਸਾਡੇ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਜੀ ਸਾਡੀਆਂ ਕਈ ਵਾਰ ਲਿਫਟਾਂ ਨਹੀਂ ਚੱਲਦੀਆਂ ਜੀ ਹੁਣ ਇੱਥੇ ਆ ਜਾਂਦੇ ਆ ਜੀ ਪਬਲਿਕ ਦੀ ਜੇ ਦੀ 15 ਤੋਂ 20 ਹਜ਼ਾਰ ਪਬਲਿਕ ਇਥੇ ਰੋ ਜਾਂਦੀ ਹੈ ਜੀ ਜਦ ਕਚੈਰੀ ਖੁੱਲ੍ਹੀ ਹਦਾ ਸਮੇਂ ਲੋਤੇ 15-20 ਹਜ਼ਾਰ ਬੰਦਾ ਰੋਹ ਜਾਏਗਾ ਤੇ ਉਹਦੇ ਲਈ ਦੋ ਲਿਫਟਾਂ ਨੇ ਜੀ ਬਸ ਤੇ ਉਹ ਲਿਫਟਾਂ ਕਰਕੇ ਉਹ ਵਿਚਾਰੇ ਇੱਧਰ ਉੱਧਰ ਫਿਰਦੇ ਸਾਨੂੰ ਵੀ ਚੰਗਾ ਨਹੀਂ ਲੱਗਦਾ ਜੀ ਕਈਆਂ ਦੇ ਹਾਲ ਸਿਹਤ ਨਹੀਂ ਚੰਗੀ ਹੁੰਦੀ ਜੀ 80 ਸਾਲ 70 ਸਾਲ 65 ਸਾਲ ਕਈਆਂ ਦੀ ਚਲੋ ਰੱਬ ਨਾ ਕਰੇ 40 ਸਾਲ ਚ ਕੋਈ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਉਹਦੇ ਲਈ ਵੀ ਲੜਾਂਗੇ ਜੀ ਅਸੀਂ ਅਡਮਿਨਿਸਟ੍ਰੇਸ਼ਨ ਦੇ ਲਾਵਾਂਗੇ ਜ਼ੋਰ ਕਿ ਜੀ ਇੱਥੇ ਲਿਫਟਾਂ ਦਾ ਪ੍ਰਬੰਧ ਕੀਤਾ ਜਾਵੇ ਹੋਰ ਸਾਡੇ ਵਕੀਲ ਭਾਈਚਾਰਾ ਦੀ ਹੋਰ ਬੜੀ ਪ੍ਰੋਬਲਮ ਹੈ 100 100 150 200 ਆ ਜਾਂਦਾ ਜੀ ਉਹਨਾਂ ਨੂੰ ਬੈਠਣ ਨੂੰ ਹੈ ਹੀ ਨਹੀਂ ਕੋਈ ਥਾਂ ਜੀ ਇੱਥੇ ਲੜਾਈਆਂ ਹੁੰਦੀਆਂ ਜੀ ਸਿਟਿੰਗ ਅਰੇਂਜਮੈਂਟ ਨੂੰ ਲੈ ਕੇ ਉਹਨਾਂ ਕਲਾਇੰਟ ਨੂੰ ਕੋਈ ਖੜ ਕੇ ਤਾਂ ਗੱਲ ਨਹੀਂ ਕਰ ਸਕਦਾ ਬੈਠਣ ਨੂੰ ਥਾਂ ਜਾਈ ਦੀ ਆ ਜੀ ਉਹ ਫਿਰ ਉਹ ਅਸੀਂ ਬਹੁਤ ਜ਼ਿਆਦਾ ਇੱਕ ਸਾਡੇ ਲਈ ਬਹੁਤ ਵੱਡਾ ਇਸ਼ੂ ਹੈ ਜੀ ਉਹ ਨਵੇਂ ਵਕੀਲਾਂ ਦਾ ਜਿਹੜਾ ਬੈਠਣ ਦਾ ਹੈ ਤੇ ਉਹਦੇ ਲਈ ਅਸੀਂ ਬਹੁਤ ਜ਼ਿਆਦਾ ਇੱਕ ਪਲਾਨ ਬਣਾਇਆ ਹੋਇਆ ਜੀ ਤਾਂ ਕਿ ਉਹਦੇ ਲਈ ਜੇ ਸਾਨੂੰ ਉਹਦੇ ਲਈ ਧਰਨਾ ਵੀ ਲਾਣਾ ਪਿਆ ਤਾਂ ਅਸੀਂ ਲਾਵਾਂਗੇ ਜੀ ਪਰ ਉਹ ਅਸੀਂ ਇਸ ਸਾਲ ਕਰਕੇ ਜਾਣਾ ਹੈ ਜੀ ਉੱਥੇ ਤਾਂ ਕਿ 4-500 ਵਕੀਲਾਂ ਨੂੰ ਬੈਠਣ ਨੂੰ ਥਾਂ ਮਿਲੇ ਜੀ ਸਰ ਲੁਧਿਆਣਾ ਸੈਟਿੰਗ ਨੂੰ ਲੈ ਕੇ ਜਾਂ ਆਪਣੇ ਲਿਫਟ ਲੈ ਕੇ ਹੋਰ ਕਿਹੜੀ ਕਿਹੜੀ ਸਮੱਸਿਆ ਜੀ ਪਹਿਲੀ ਸੈਟਿੰਗ ਤੇ ਲਿਫਟਾਂ ਦੀ ਪ੍ਰੋਬਲਮ ਨਹੀਂ ਹੈ ਜੀ ਇੱਥੇ ਤਾਂ ਚਲੋ ਮੈਂ ਵੈਸੇ ਇੱਕ ਸਾਡੀ ਜਿਹੜੀ ਇੰਟਰਨਲ ਪ੍ਰੋਬਲਮਾਂ ਨੇ ਇੱਥੇ ਪ੍ਰੋਬਲਮ ਆ ਜਿਹੜੀ ਉਹ ਸੀਨੀਅਰ ਦੀ ਗੱਲ ਕਰੀਏ ਜੀ ਉਹਨਾਂ ਨੂੰ ਜਿਹੜਾ ਬੰਦਾ ਮਾਨ ਸਨਮਾਨ ਦੇ ਕੋਟਾ ਦੇ ਵਿੱਚ ਚਾਹੇ ਜੂਨੀਅਰ ਵੀ ਲਗਾ ਲਓ ਜੀ ਵਕੀਲ ਤਾਂ ਵਕੀਲੀ ਆ ਜੀ ਚਾਹੇ ਸੀਨੀਅਰ ਹੈ ਜੂਨੀਅਰ ਹੈ ਸਾਨੂੰ ਬੰਦਾ ਮਾਨ ਸਨਮਾਨ ਕੋਟਾ ਨੂੰ ਮਿਲਣਾ ਚਾਹੀਦਾ ਜੀ ਉਹ ਵੀ ਅਸੀਂ ਕਰਾਂਗੇ ਜੀ ਫਿਰ ਇੱਥੇ ਸਾਡਾ ਜਿਹੜਾ ਕੰਮ ਨੂੰ ਲੈ ਕੇ ਹੈ ਜੀ ਉਹ ਸਾਰੀ মিডিਆ ਦੇ ਵਿੱਚ ਤੁਸੀਂ ਗੱਲਾਂ ਕਰ ਦਿੰਦੇ ਹੋ ਜੀ ਇੰਨੀ ਪੈਂਡੈਂਸੀ ਹੈ ਜੀ ਕੇਸ ਸਾਡੀ ਇਹ ਹੈ ਉਹ ਹੈ ਇਹ ਸਾਡੇ ਕਰਕੇ ਨਹੀਂ ਹੈਗੀ ਜੀ ਸਾਡੇ ਕਰਕੇ ਕੁਝ ਨਹੀਂ ਹੈ ਜੀ ਵਕੀਲ ਨੇ ਰੋ ਜਾਣਾ ਹੁੰਦਾ ਕੋਰਟ ਰੋ ਜਾਂਦਾ ਜੀ ਕਈ ਵਾਰ ਸਰਕਾਰੀ ਗਵਾਹ ਨਹੀਂ ਆਇਆ ਜੀ ਕਈ ਵਾਰ ਸਾਨੂੰ ਕਾਗਜ਼ ਨਹੀਂ ਮਿਲਦੇ ਜੀ ਉਹਦੇ ਲਈ ਪਹਿਲਾਂ ਜਿਹੜਾ ਕਾਗਜ਼ ਨਹੀਂ ਮਿਲਦੇ ਚੋਦਰੀ ਪਹਿਲਾਂ ਇਨਸਪੈਕਸ਼ਨ ਸੈਲ ਚੱਲਦਾ ਸੀਗਾ ਜੀ ਉਹ ਅਸੀਂ ਇਨਸਪੈਕਸ਼ਨ ਸੈਲ ਦਾ ਹੁੰਦਾ ਸੀ ਵੀ ਅੱਜ ਇਨਸਪੈਕਸ਼ਨ ਕਰੀਏ ਤਾਂ ਸਾਨੂੰ ਦੋ ਦਿਨ ਚ ਕਾਗਜ਼ ਮਿਲ ਜਾਂਦੇ ਸੀਗੇ ਪਰ ਅੱਜ ਦੀ ਡੇਟ ਕੀ ਹੈ ਜੀ ਸਾਨੂੰ ਅਪਲਾਈ ਕਰਨਾ ਪੈਂਦਾ ਉਹ ਦੋ ਦਿਨ ਦੀ ਜਗ੍ਹਾ 25-25 ਦਿਨ ਲੱਗ ਰਿਹਾ ਜੀ 20 ਜੀ ਉਹ ਜੇ ਸਾਡੇ ਕੋਲ ਡਾਕੂਮੈਂਟ ਆਣਗੇ ਤਾਂ ਹੀ ਅਸੀਂ ਅੱਗੇ ਕੁਝ ਕੇਸ ਪੇਸ਼ ਕਰਾਂਗੇ ਜੀ ਤੇ ਉਸ ਤੋਂ ਬਾਅਦ ਸਾਡੀ ਇੱਕ ਜੁਆਇਨਿੰਗ ਦਾ ਮੁੱਦਾ ਹੈ ਜੀ ਦੋਨੋਂ ਬਿਲਡਿੰਗਾਂ ਜੁਆਇਨਿੰਗ ਦਾ ਚੱਲ ਰਿਹਾ ਜੀ ਪਰ ਉਹ ਅਸੀਂ ਛੇਤੀ ਸਪੀਡ ਅਪ ਕਰਾਂਗੇ ਜੀ ਫਿਰ ਉਸ ਤੋਂ ਬਾਅਦ ਕਲੀਨਲੈਨਸ ਦਾ ਮੁੱਦਾ ਹੈਗਾ ਜੀ ਇੱਥੇ ਪਾਣੀ ਪੀਣ ਦਾ ਮੁੱਦਾ ਹੈਗਾ ਜੀ ਮਤਲਬ ਮੁੱਦੇ ਕਦੇ ਖਤਮ ਨਹੀਂ ਹੁੰਦੇ ਮੁੱਦੇ ਤਾਂ ਇਹ ਨਹੀਂ ਪਤਾ ਜੀ ਸੋਮਵਾਰ ਨੂੰ ਕਿਹੜਾ ਮੁੱਦਾ ਖੜਾ ਹੋ ਜਾਵੇ ਜੀ ਇਸ ਕਰਕੇ ਪਰ ਇਹ ਹੈ ਕਿ ਜਿਹੜੇ ਜਨਰਲ ਮੁੱਦੇ ਨੇ ਪਾਰਕਿੰਗ ਦਾ ਸਭ ਤੋਂ ਵੱਡਾ ਮੁੱਦਾ ਹੈ ਜੀ ਜਦ ਤੁਹਾਡੇ ਕੋਲ ਜੇ 200 250 300 ਵਕੀਲ ਹਰ ਸਾਲ ਉਹ ਬਹੁਤ ਵੱਡਾ ਮੁੱਦਾ ਹੀ ਸੀ ਉਹ ਡਬਲ ਸਟੋਰੀ ਪਾਰਕਿੰਗ ਉਹਦੇ ਲਈ ਵੀ ਜ਼ੋਰ ਲਾਵਾਂਗੇ ਜੀ ਲੋਕਾਂ ਦੇ ਚੈਂਬਰ ਦੀ ਆ ਸਿਟਿੰਗ ਅਰੇਂਜਮੈਂਟ ਦੀ ਤਾਂ ਜਿਹੜਾ ਲਾਣੀ ਲਾਣਾ ਅਸੀਂ ਪਾਰਕਿੰਗ ਲਈ ਵੀ ਜ਼ੋਰ ਲਾਵਾਂਗੇ ਜੇਕਰ ਤੁਹਾਡੀ ਜਿੱਤੇ ਹਾਸਲ ਬੰਦੇ ਤੁਸੀਂ ਜਿੱਤਾ ਹਾਸਲ ਕਰਦੇ ਹੋ ਇਲੈਕਸ਼ਨ ਵਿੱਚ ਤਾਂ ਪਹਿਲੇ ਦਾਰ ਤੇ ਕਿਹੜਾ ਕੰਮ ਕੀਤਾ ਜੀ ਪਹਿਲੇ ਦਾਰ ਤੇ ਦੇਖੋ ਸਭ ਤੋਂ ਪਹਿਲਾਂ ਤਾਂ ਨਵੇਂ ਵਕੀਰਾਂ ਨੂੰ ਬੈਠਣ ਦਾ ਥਾਂ ਹੋਵੇਗਾ ਜੀ ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਸਿਕਿਉਰਿਟੀ ਹੈ ਜੀ ਤੁਹਾਡੀ ਇੱਕ ਤਾਂ ਸਿਕਿਉਰਿਟੀ ਇਸ਼ੂ ਬਹੁਤ ਜ਼ਿਆਦਾ ਜੀ ਫਿਰ ਉਸ ਤੋਂ ਬਾਅਦ ਜਿਹੜਾ ਸਾਨੂੰ ਵਕੀਰਾਂ ਨੂੰ ਅਸੀਂ ਸ਼ਾਇਦ ਮੈਂ ਇੱਕ ਪੈਨਲ ਬਣਾਵਾ ਜੀ ਸਾਰੇ ਇੰਸ਼ੋਰੈਂਸ ਦੇ ਵਕੀਲਾਂ ਨੂੰ ਬਿਠਾ ਕੇ ਜੀ ਆਪਾਂ ਉਹਨਾਂ ਦੀ ਗਰੁੱਪ ਇੰਸ਼ੋਰੈਂਸ ਕਰਾਣੀ ਸਾਡੇ ਵਕੀਲਾਂ ਦੀ ਜੀ ਸਾਡੀ ਕੋ ਸਿਕਿਉਰਿਟੀ ਤਾਂ ਹੈ ਨਹੀਂ ਜੀ ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਹੋ ਜਾਵੇ ਤੇ ਸਾਨੂੰ ਬਾਹਰ ਵੱਲ ਉਹ ਸਿਰਫ 25000 ਰੁਪਏ ਮਿਲਦਾ ਈ 25000 ਰੁਪਏ ਕਹਿਣ ਨੂੰ ਤਾਂ ਕੋਈ ਰਕਮ ਨਹੀਂ ਪਰ ਬਾਹਰ ਕਿੰਨੇ ਨੂੰ ਦਵੇ ਹੈਨਾ ਜੀ ਤੇ 3000 ਬੱਚਿਆਂ ਨੂੰ ਇਹ ਬੰਦਿਆਂ ਨੂੰ ਜੇ ਅਸੀਂ 25 25000 ਦੇਈਦਾ ਕਿੰਨਾ ਪੈਸਾ ਚਾਹੀਦਾ ਜੀ ਪਰ ਉਹਦੇ ਲਈ ਅਸੀਂ ਇਹ ਸੋਚਦੇ ਆਂ ਵੀ ਗਰੁੱਪ ਇੰਸ਼ੋਰੈਂਸ ਕਰਾ ਦੇ ਤਾਂ ਕਿ ਇਹ ਤੁਹਾਨੂੰ ਲੋਡ ਪਵੇ ਤੇ 2 2.5 3 ਲੱਖ ਕੁਝ ਤਾਂ ਮਤਲਬ ਅ ਅ ਬ੍ਰਦਰ ਵਰਨੂੰ ਗੁਪਤਾ ਐਡਵੋਕੇਟ ਡਿਸਟ੍ਰਿਕਟ ਕੋਰਟਸ ਅਸੀਂ ਪ੍ਰੈਕਟਿਸ ਕਰਦੇ ਆਂ ਤੇ ਅਸੀਂ ਵਿਪਨ ਸਕੜ ਨੂੰ ਸਪੋਰਟ ਕਰ ਰਹੇ ਆਂ ਤੇ ਵਿਪਨ ਸਕੜ ਵਾਸਤੇ ਅਸੀਂ ਵੋਟਾਂ ਵੀ ਮੰਗ ਰਹੇ ਆਂ ਸਾਰਿਆਂ ਨੂੰ ਰਿਕਵੈਸਟ ਵੀ ਕਰ ਰਹੇ ਆਂ ਸਾਡੀ ਬਾਹਰ ਜਿਹੜੀ ਡੀਬੀਐਲ ਲੁਧਿਆਣਾ ਨੇ ਬੜੀ ਵਧੀਆ ਤੇ ਸਭ ਤੋਂ ਪੁਰਾਣੀ ਬਾਹਰ ਹੈ ਪੰਜਾਬ ਦੀ ਤੇ ਸਭ ਤੋਂ ਵੱਡੀ ਬਾਹਰ ਪੰਜਾਬ ਤੇ ਹਰਿਆਣਾ ਐਮਸੀਆਰ ਤੋਂ ਪਹਿਲਾਂ ਜਿੰਨੀਆਂ ਬਾਹਰ ਤੋਂ ਸਭ ਤੋਂ ਵੱਡੀ ਹੈ ਤੇ ਇੱਥੇ ਬੇਸਿਕ ਚੀਜ਼ਾਂ ਦੀ ਬੜੀ ਕਮੀ ਆ ਬੇਸਿਕ ਚੀਜ਼ਾਂ ਜਿ ਜਿਸ ਤਰ੍ਹਾਂ ਸਾਡੇ ਨਿਊ ਕਮਰਸ ਨੇ ਜਾਂ ਕੁਝ ਹੋਰ ਜਿਹੜਿਆਂ ਨੇ 10 15 ਚੈਂਬਰਸ ਦੀ ਪ੍ਰੋਬਲਮ ਹੈ ਤੇ ਸਿਟਿੰਗ ਅਰੇਂਜਮੈਂਟ ਦੀ ਪ੍ਰੋਬਲਮ ਉਸ ਤੋਂ ਬਾਅਦ ਕੰਸਲਟੇਸ਼ਨ ਰੂਮਸ ਦੀ ਪ੍ਰੋਬਲਮ ਹੈ ਕਿ ਅਗਰ ਕਿਸੇ ਮੇਰੇ ਵੀਰ ਕਿਸੇ ਭਰਾ ਨੇ ਆਪਣੇ ਕਲਾਇੰਟ ਨੂੰ ਮਿਲਣਾ ਹੈ ਉਹਨੂੰ ਓਪਨ ਜੇ ਮਿਲਣਾ ਪੈਂਦਾ ਹੈ ਉਹ ਕੋ ਕੰਸਲਟੇਸ਼ਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਮੈਂ ਕਿਸੇ ਕਿੱਥੇ ਬਿਠਾ ਕੇ ਕੰਸਲਟ ਕਰਾਂ ਜਿਨਾਂ ਕੋ ਚੈਂਬਰਸ ਨਹੀਂ ਹੈਗੇ ਕਿਉਂਕਿ ਲਿਮਟਿਡ ਚੈਂਬਰਸ ਨੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰੇ ਆਪਸੇ ਸਿਟਿੰਗ ਦਾ ਅਰੇਂਜਮੈਂਟ ਜਰੂਰ ਕਰੀਏ ਕਿ ਆਪਣਾ ਕਟੋਕਟ ਕਲਾਇੰਟ ਨੂੰ ਅਸੀਂ ਡੀਲ ਕਰ ਸਕੀਏ ਤੇ ਕਿਦੋਂ ਇਲੈਕਸ਼ਨ ਕਿਦੋਂ ਹੋਣੇ ਸਾਡੇ 282 ਦੇ ਇਲੈਕਸ਼ਨ ਨੇ ਤੇ ਵਿਪਨ ਠਗੜ ਨੂੰ ਭਰਮਾ ਹੰਗਾਰਾ ਮਿਲ ਰਿਹਾ ਕਿਉਂਕਿ ਇਹ ਯੂਥ ਹੈ ਤੇ ਯੂਥ ਵਿੱਚੋਂ ਹੀ ਨਿਕਲੇ ਅੱਛਾ ਕਿੰਨੇ ਕੰਸਟੈਂਟ ਜਿਹੜੇ ਕੰਸਟੈਂਟ ਕਰ ਰਹੇ ਨੇ ਕੰਟੈਸਟੈਂਟ ਨਹੀਂ ਜੀ ਸਾਡੇ ਭਰਾ ਹੀ ਨੇ ਸਾਰੇ ਠੀਕ ਹੈ ਕੰਟੈਸਟੈਂਟ ਸਾਡੇ ਵਿੱਚ ਕੋਈ ਨਹੀਂ ਹੁੰਦਾ ਸਾਡੇ 6 ਜਣੇ ਕੰਟੈਸਟ ਕਰ ਰਹੇ ਆ ਜੀ ਪ੍ਰਧਾਨ ਵਾਸਤੇ ਸਾਰੇ ਸਾਡੇ ਭਰਾ ਨੇ ਸਾਰਿਆਂ ਦੀ ਅੱਛੀ ਸੋਚ ਹੈ ਪਰ ਜਿਹੜਾ ਬੈਸਟਸਟ ਹੋਏਗਾ ਉਹ ਜਿੱਤੇਗਾ ਜਿਹੜਾ ਬੈਸਟਸਟ ਹੋਏਗਾ ਉਹ ਜਿੱਤੇਗਾ ਤੇ ਪਰ ਵਿਪਨ ਸੱਗੜ ਦੀ ਵਿਜ਼ਨ ਬਹੁਤ ਅੱਛੀ ਹੈ ਵਿਜ਼ਨ ਦੇ ਨਾਲ ਉਹ ਇਲੈਕਸ਼ਨ ਲੜ ਰਿਹਾ ਹੈ ਤੇ ਉਹ ਵਿਜ਼ਨ ਨੂੰ ਸਾਡੇ ਬਾਰ ਦੇ ਮੈਂਬਰ ਪ੍ਰਮਾਣ ਚੜਨਗੇ ਤੇ 28 ਤਰੀਕ ਨੂੰ ਸ਼ਾਮ ਨੂੰ ਅਸੀਂ ਤੁਹਾਨੂੰ ਦੁਬਾਰਾ ਇੰਟਰਵਿਊ ਦੇਵਾਂਗੇ ਵਿਪਨ ਸੱਗੜ ਜੀ ਪ੍ਰਧਾਨ ਬਣਨਗੇ ਠੀਕ ਹੈ ਠੀਕ ਹੈ ਜੀ